ਬਾਰ-ਬਾਰ ਕਹਿ ਰਿਹਾ।
ਭਾਜੀ, ਪਲੀਜ਼ ਚੁੱਪ ਹੋ ਜਾਓ ਯਾਰ।
ਮੈਂ ਅੱਧਾ ਬਦਮਾਸ਼ੀ ਕਰਕੇ ਅੰਦਰ ਵੜ ਗਿਆ।
ਅੱਜ ਲੁਧਿਆਣਾ ਪੈਂਦੇ ਚੰਡੀਗੜ੍ਹ ਰੋਡ ਤੇ ਇੱਕ ਮਸ਼ਹੂਰ ਪਾਰਲਰ ਤੇ ਕੁਝ ਵਿਅਕਤੀਆਂ ਵੱਲੋਂ ਭੰਨਤੋੜ ਕੀਤੀ ਗਈ, ਜਿਸ ਵਿੱਚ ਪਾਰਲਰ ਵਾਲਿਆਂ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ, ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਪਾਰਲਰ ਤੇ ਹਮਲਾ ਕਰਨ ਵਾਲਿਆਂ ਖਿਲਾਫ ਕੋਈ ਕਾਰਵਾਈ ਨਾ ਕਰਨ ਤੇ ਮੇਨ ਹਾਈਵੇ ਚੰਡੀਗੜ੍ਹ ਰੋਡ ਨੂੰ ਕੀਤਾ ਗਿਆ ਜਾਮ। ਧਰਨਾ ਮੌਕੇ ਤੇ ਪਹੁੰਚੀ ਪੁਲਿਸ ਨੇ ਧਰਨੇ ਨੂੰ ਹਟਾਉਣ ਲਈ ਧਰਨੇ ਤੇ ਬੈਠੇ ਲੋਕਾਂ ਨੂੰ ਜ਼ਬਰਦਸਤੀ ਕਰਕੇ ਹਟਾਇਆ ਗਿਆ ਅਤੇ ਆਵਾਜਾਈ ਖੋਲ੍ਹੀ ਗਈ। ਲੁਧਿਆਣਾ ਤੋਂ ਸਮਾਈਲ ਦੀ ਖਾਸ ਰਿਪੋਰਟ।
ਓਏ ਭੈਣ ਚੋ, ਜ਼ਿਆਦਾ ਨਾ ਬੋਲ।
ਹੈ ਕੌਣ ਓਏ ਤੂੰ?
ਪਤਾ ਨਹੀਂ ਜਨਾਨੀਆਂ ਕੀ ਕਰ
ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੁਧਿਆਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੁਧਿਆਣਾ ਮੁਰਦਾਬਾਦ!
हाँ जी, क्या मामला क्या था कल जो आपके मम्मी?
मामला ये था कि ये मेरी मम्मी है, मैं ऑफिस में थी और तीन लेडीज़ और दो जेंट्स आए, थ्रेडिंग करवाने के बहाने आए और जैसे ही वो कुर्सी पे बैठी, तुरंत इनके साथ मारपीट शुरू करके इनके बाल पकड़ के खींचते हुए दो लोगों ने हाथ पकड़ा, एक लोगों ने पैर पकड़ के इनका घसीटते हुए वहाँ लेके आया और चप्पल से मारने लगे सबके सामने और उनके कपड़े उतारने लगे। यहाँ पे गुंडागर्दी का सिर्फ राज है, जो पुलिस पर पुलिस को पैसा देता है, ऊपर से फोन होता है, सिर्फ उन्हीं की सुनवाई होती है, हम लोग की सुनवाई नहीं होती है। हमें इंसाफ चाहिए। यहाँ पे लेडीज और लड़कियाँ बिल्कुल सेफ नहीं है।
जो लोग आए थे कल, वो मार पिटाई करके गए, कोई आप उनको जान पहचान है? कोई जान
नहीं, हमें नहीं पता कौन है वो। इन्होंने वो तो देख भी नहीं पाए, वो तो कस्टमर बन के आए थे कि हमें थ्रेडिंग करवानी है। जब तक मम्मी ने थ्रेडिंग करने का धागा उठाया, तब तक उन्होंने मारपीट शुरू कर दिया सबके सामने। इनको मतलब देखने तक का टाइम नहीं मिला कि आखिर वो हो क्या रहा है इनके साथ।
ठीक।
और कल से हम लोग पुलिस से कर रहे हैं, सब कुछ दिखा रहे हैं, सारा प्रूफ दिखा रहे हैं, फिर भी ये लोग मान नहीं रहे हैं। क्यों नहीं मान रहे? कि ऊपर से कोई फोन आया या इनको पैसा दिया गया है?
ਕਹਿਣਾ ਚਾਹਾਂਗਾ ਕਿ ਜਦੋਂ ਦੀ ਇਹ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਹੈ। ਔਰਤਾਂ ਸੇਫ ਨਹੀਂ ਹੈ, ਕੁੜੀਆਂ ਸੇਫ ਨਹੀਂ ਹੈ। ਕੋਈ ਵੀ ਆਂਦਾ ਹੈ, ਕੁੱਟ ਮਾਰ ਕੇ ਚਲੇ ਜਾਂਦਾ ਹੈ। ਔਰ ਇਹੋ ਜਿਹੇ ਨਿਕੰਮੇ ਅਫਸਰ ਕੋਈ ਆ ਕੇ ਇੱਕ ਝੂਠੀ ਕੰਪਲੇਂਟ ਕਰਾ ਦਿੰਦਾ ਹੈ ਕਿ ਮੈਨੂੰ ਛੇੜਛਾੜ ਕਰ ਦਿੱਤੀ, ਉਹਦੇ ਤੇ 354 ਵੀ ਕਰ ਦਿੰਦੇ ਨੇ। ਅਸੀਂ ਪੂਰੇ ਵਿਦ ਪ੍ਰੂਫ ਦੇ ਰਹੇ ਹਾਂ ਸਭ ਕੁਝ। ਘਰ ਦੇ ਵਿੱਚ ਵੜ ਕੇ ਉਸ ਲੇਡੀਜ਼ ਨਾਲ ਕੁੱਟਮਾਰ ਹੋਈ, ਉਹਦੇ ਜੂੰਡਿਆਂ ਤੋਂ ਫੜ ਕੇ, ਵਾਲਾਂ ਤੋਂ ਫੜ ਕੇ ਘਸੀਟ ਕੇ ਬਾਹਰ ਕੱਢਿਆ ਗਿਆ, ਉਹਦੇ ਪਾਰਲਰ ਦਾ ਸਮਾਨ ਤਹਿਸ ਨਹਿਸ ਕਰ ਦਿੱਤਾ ਗਿਆ ਔਰ ਬਾਹਰ ਕੱਢ ਕੇ ਉਹਨੂੰ ਮਤਲਬ ਉਹਦੇ ਕੱਪੜੇ ਉਤਾਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਇੱਥੇ ਤੱਕ ਕਿ ਉਹਦੀ ਟੀ-ਸ਼ਰਟ ਫਟ ਵੀ ਗਈ। ਉਸ ਵੀਡੀਓ ਦੇ ਵਿੱਚ ਕੁਝ ਚੀਜ਼ਾਂ ਨਜ਼ਰ ਆ ਰਹੀਆਂ ਜੋ ਕਰ ਰਹੇ ਨੇ ਉਹਨੂੰ ਨਿਰਵਸਤਰ ਕਰਨ ਦੀ ਮਨਸ਼ਾ ਨਾਲ, ਲੇਕਿਨ ਇਹ ਲੋਕਾਂ ਦੇ ਸਿਰ ਤੇ ਜੂੰ ਨਹੀਂ ਰੇਂਗੀ। ਇਹ ਇਹੋ ਜਿਹਾ ਨਿਕੰਮਾ ਐਸਐਚਓ ਆ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰੂੰਗਾ ਕਿ ਸਾਡੇ ਇਲਾਕੇ ਦੇ ਵਿੱਚ ਇਹੋ ਜਿਹੇ ਨਿਕੰਮੇ ਐਸਐਚਓ ਦੀ ਲੋੜ ਨਹੀਂ, ਜਿਹੜਾ ਅੱਜ ਤੋਂ 2 ਮਹੀਨੇ ਪਹਿਲੇ 6-6 ਬੰਦੇ ਚਿੱਟੇ ਦੇ ਵਿੱਚ ਚੱਕਦਾ ਹੈ ਤੇ ਪੈਸੇ ਲੈ ਕੇ ਛੱਡ ਦਿੰਦਾ ਹੈ। ਉਹ ਮੇਰੀਆਂ ਅੱਖਾਂ ਦੇ ਸਾਹਮਣੇ ਗੱਲਾਂ ਹੋਈਆਂ, ਮੇਰੇ ਸਾਹਮਣੇ ਉਹ ਪੈਸੇ ਲੈ ਕੇ ਨੇ ਛੱਡੇ ਚਿੱਟੇ ਵਾਲੇ ਬੰਦੇ। ਇਹੋ ਜਿਹਾ ਨਿਕੰਮਾ ਐਸਐਚਓ ਆ ਤੇ ਇਹ ਕੀ ਕਿਸੇ ਨੂੰ ਇਨਸਾਫ ਦਊਗਾ? ਇਹੋ ਜਿਹੇ ਨਿਕੰਮੇ ਐਸਐਚਓ ਤੋਂ ਸਾਨੂੰ ਲੋੜ ਨਹੀਂ। ਤੇ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ, ਕੋਈ ਚੰਗੇ ਬੰਦੇ ਲਾਓ ਜਿਹੜੇ ਜਿੱਥੇ ਕੁੜੀਆਂ ਤੇ ਜਨਾਨੀਆਂ, ਸਾਡੇ ਘਰ ਪਰਿਵਾਰ ਦੀਆਂ ਧੀਆਂ ਭੈਣਾਂ ਸੇਫ ਹੋ ਸਕਣ।
ਲੇਕਿਨ ਪਬਲਿਕ ਜਿਹੜੀ ਆ ਇੱਕ ਪੁਲਿਸ ਦੀ ਇੱਕ ਸਹਾਇਤਾ ਮੰਗਦੀ ਹੁੰਦੀ ਆ, ਪੁਲਿਸ ਲਈ ਇੱਕ ਸਹਾਇਤਾ ਲਈ ਥਾਣੇ ਜਾਂਦੀ ਹੈ, ਪਰ ਉਹਨੂੰ ਇਨਸਾਫ ਨਹੀਂ ਮਿਲਦਾ। ਇਨਸਾਫ ਦੀ ਖਾਤਰ ਉਹਨੂੰ ਧਰਨੇ ਤੇ ਬੈਠ ਕੇ ਮਜਬੂਰ ਹੋਣਾ ਪੈ ਜਾਂਦਾ ਹੈ।
ਇਹੀ ਵਜ੍ਹਾ ਹੈ ਜੀ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਇਹ ਲੇਡੀਜ਼ ਮਜਬੂਰ ਹੋ ਗਈ, ਅਸੀਂ ਮਜਬੂਰ ਹੋ ਗਏ, ਇਹਨੂੰ ਇਨਸਾਫ ਨਹੀਂ ਦਿੱਤਾ ਗਿਆ, ਇੱਕ ਮਿੱਠੀ ਗੋਲੀ ਦੇ ਦਿੱਤੀ ਗਈ, 751 ਕਰ ਦਿੱਤੀ ਗਈ। ਮੈਂ ਇਹ ਪੁੱਛਣਾ ਚਾਹਨਾ ਕਿ ਤੁਹਾਡੇ ਘਰ ਦੀਆਂ ਧੀਆਂ ਭੈਣਾਂ ਨਾਲ ਘਰ ਵੜ ਕੇ ਲੜਾਈ ਝਗੜਾ ਤਾਂ ਰੋਡ ਤੇ ਵਾਲ ਖਿੱਚ ਕੇ ਬਾਹਰ ਲਿਆਇਆ ਜਾਵੇ, ਉਹਨੂੰ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਤੇ ਕੀ ਤੁਸੀਂ ਉੱਥੇ 751 ਕਰਾਓਗੇ? ਡੁੱਬ ਕੇ ਮਰ ਜਾਣਾ ਇਹੋ ਜਿਹੇ ਐਸਐਚਓ ਨਿਕੰਮੇ ਜਿਹੜੇ ਪੁਲਿਸ ਪ੍ਰਸ਼ਾਸਨ ਵਾਲੇ ਨੇ, ਜਿਹੜੇ ਇਹੋ ਜਿਹੀਆਂ ਧਾਰਾਂ ਲਾ ਕੇ ਇਸ ਕੇਸ ਨੂੰ ਰਫਾ ਦਫਾ ਕਰਨਾ ਚਾਹੁੰਦੇ ਨੇ।
ਠੀਕ ਹੈ ਜੀ।
ਹਾਂਜੀ ਮੈਡਮ, ਕੀ ਹੋਇਆ ਤੁਹਾਡੇ ਨਾਲ, ਕੀ ਮਾਮਲਾ ਸਾਰਾ?
सर, मैं पार्लर का काम करती हूँ। मेरे पार्लर में कल 3 बजे पांच लोग आए, तीन लेडीज, दो जेंट्स। उन लोगों ने काम के बहाने मुझे कहा कि मैंने काम करवाना है। मैंने
ਜੈ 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 ਭੀਮ, ਜੈ ਭੀਮ, ਜੈ
उन्होंने कुछ ना बताते हुए उन्होंने मेरे साथ मार धाड़ शुरू कर दी। मैंने कहा आप लोग मुझे मार क्यों रहे हो, प्रॉब्लम क्या आप सबकी? उन्होंने कहा कुछ कोई प्रॉब्लम नहीं है। उन्होंने सर मुझे इतना मारा, मेरे पार्लर को तहस नहस किया, सारा सामान नीचे ही गिरा। मतलब इतनी बदसलूकी उन्होंने मेरे साथ की कि वहाँ पे जितने भी लोग थे सब यहाँ गवाह, सारे पीछे मेरे साथ बैठे हुए हैं सब लोग, और बाल को घसीटते हुए ये लोग मुझे बाहर पार्लर से बाहर खींचते हुए रोड पे लाके इन्होंने मेरी बेइज्जती की, मेरे कपड़े निकालने की उन्होंने मेरी कोशिश की।
ਤੇ ਮੈਡਮ, ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨਾਲ? मांग क्या करते हो प्रशासन से?
मुझे इंसाफ चाहिए प्रशासन से। आज मैं यहाँ पे इस जगह पे बैठी हुई हूँ सर, मुझे तकलीफ है, मेरी तकलीफ कोई और महसूस करके, वो महसूस करके देखे, फिर उन्हें पता चलेगा।
वो लोग थे कौन?
मैं कल मतलब 4 बजे से लेके आज कल पूरी रात में 3 बजे तक, रात 1 बजे तक बैठी रही, 3 बजे से लेके, और आज मैं फिर बैठी हुई हूँ, लेकिन यहाँ पे
ये कितने समय की घटना है, कितने बजे की टाइम है ये जो घटना हुई है आपके साथ, कितने बजे का समय था?
सर, ये 3 बजे का समय था।
लेकिन आप कल भी थाना मोती नगर के बाहर बैठे थे, आज भी बैठे थे, आज सुबह फिर आज आपने चंडीगढ़ रोड जाम किया है। आखिर ऐसा
उनको कोई फर्क नहीं पड़ रहा, उनको कोई फर्क नहीं पड़ रहा, चाहे जो कुछ हो जाए, उनको लेडीज का कोई मतलब नहीं है, जो कुछ मेरे साथ यहाँ पे हो जाए।
सुबह से बैठे हो, 1:30-2 बज चुके हैं, लेकिन कोई अफसर आया, आपके पास कोई बात हुई है?
कुछ नहीं, कोई नहीं, कुछ नहीं हुआ जी, नहीं, कोई नहीं आया।
क्या इंसाफ के मांग में बैठे हो?
तो मुझे इंसाफ चाहिए, मुझे इंसाफ चाहिए बस। जो मेरे साथ हुआ है मुझे इंसाफ चाहिए उसको देखते
वो लोग कौन लोग थे जिन्होंने
मुझे नहीं पता कौन लोग थे वो, मैं किसी को नहीं पहचानती कौन लोग थे वो जिन्होंने मेरे साथ ये सब किया। मैं तो किसी को देख भी नहीं पाई। जो एट ए टाइम उन्होंने जो मेरे साथ किया, मुझे घसीटते हुए जिस तरह से बाहर ये लोग मेरे बाल को पकड़ते हुए, जिस तरह से मेरे बाहर बाहर लेकर, ये देखिए मेरे हाथों में निशान, मेरी चूड़ी तोड़ दी इन्होंने, यहाँ पे बहुत निशान मुझे लगा हुआ है, यहाँ पे सर पे भी देखिए इन्होंने मुझे मेरे बालों को पकड़ के दीवार के साथ भी इन्होंने मुझे बहुत मारा वहाँ पे।
लेकिन आप कल भी माता मोती नगर थाने के बाहर बैठे थे, क्या आश्वासन दवा के आपका धरना उठाया गया या आपने खुद उठाया वहाँ से?
जी, हमने खुद उठाया वहाँ से।
ठीक है।
ਨਹੀਂ, ਕਾਰਵਾਈ ਸਾਡੇ ਵੱਲੋਂ ਕੀਤੀ ਗਈ ਹੈ ਜੀ। ਜੋ ਬਾਕੀ ਹੁੰਦਾ ਹੈ, I'll see to it, ਠੀਕ ਹੈ ਨਾ? SHO ਦੇ ਨਾਲ ਗੱਲ ਕਰਕੇ ਫਿਰ ਅਸੀਂ ਤੁਹਾਨੂੰ ਪੂਰੀ ਗੱਲ ਦੱਸਦੇ ਹਾਂ।
ਲੇਕਿਨ ਸਰ, ਇਲਜ਼ਾਮ ਲਗਾਏ ਗਏ ਸੀਗੇ ਕਿ 751 ਕੀਤੀ ਗਈ ਹੈ, ਕਿ ਉਸ ਘਰ ਦੇ ਵਿੱਚ, ਬੁਟੀਕ ਦੇ ਵਿੱਚ ਹਮਲਾ ਕੀਤਾ ਗਿਆ ਸੀਗਾ, ਕਿ ਉਹ ਬਣਦੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ।
ਨਹੀਂ, ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਤਾਂ ਜ਼ਰੂਰ ਕੀਤੀ ਜਾਊਗੀ। Let us ਗੋ, ਥਾਣੇ ਚੱਲ ਕੇ ਅਸੀਂ ਦੇਖ ਲੈਂਦੇ ਹਾਂ, ਫਿਰ we will let you know.
ਲੇਕਿਨ ਸਰ, ਮੈਨੂੰ ਆਹ ਦੱਸਿਆ ਜਾਵੇ ਕਿ ਬੁਟੀਕ ਇੱਕ ਪਬਲਿਕ ਪ੍ਰਾਪਰਟੀ ਹੈ, ਜਿਸ ਘਰ ਦੇ ਵਿੱਚ ਬੁਟੀਕ ਹੋਵੇ ਪਬਲਿਕ ਪ੍ਰਾਪਰਟੀ ਹੁੰਦੀ ਹੈ।
ਬਾਕੀ ਕਮੈਂਟਸ ਆਪਾਂ ਬਾਅਦ ਚੋਂ ਕਰਦੇ ਹਾਂ।
ਤੁਹਾਡੇ ਸਾਡੇ SHO ਸਾਹਿਬ ਨੇ ਕਿਹਾ ਕਿ ਪਬਲਿਕ ਪ੍ਰਾਪਰਟੀ ਸਰ, ਇਹ ਛੋਟਾ ਜਿਹਾ ਵਰਸ਼ਨ ਹੈ ਸਰ, ਛੋਟਾ ਜਿਹਾ।
ਜਿੰਨਾ ਹੈਗਾ ਬਾਕੀ
ਨਹੀਂ ਨਹੀਂ ਸਰ, ਮਾਮਲਾ ਤਾਂ ਦੱਸ ਦਿਓ।
ਦੱਸ ਦਿਓ ਨਾ ਥੋੜਾ ਜਿਹਾ।
ਕੋਈ ਨਹੀਂ ਯਾਰ, ਦੱਸ ਦਿੰਦੇ ਆ ਬ੍ਰਦਰ, ਮੈਂ ਤਾਂ ਕਰਨਾ
ਰਾਤ ਨੂੰ ਇੱਕ ਫੋਨ ਨੂੰ ਵੀ ਤੁਹਾਡਾ ਲਿੱਤਾ ਸੀ, ਤੁਸੀਂ ਕਿਹਾ ਸੀ 751 ਲਾਈ ਗਈ ਹੈ, ਉਸ ਮਾਮਲੇ ਤੇ ਬਰੀਫ ਕਰ ਸਕਦੇ ਹੋ ਸਰ? ਉਹ ਖਬਰ ਵੀ ਚੱਲ ਚੁੱਕੀ ਹੋਈ ਹੈ।
751 ਸੀ, ਉਹ ਤਾਂ ਅਸੀਂ ਕਰਤੀ ਇਹਨਾਂ ਜਿਹੜੀ ਇਹ ਇਹ ਮੰਗ ਇਹ ਆ ਵੀ ਉਹਨਾਂ ਤੇ 452 ਦਰਜ ਕੀਤੀ।
ਜੀ। ਮੰਗ ਕੀ ਹੈਗੀ ਸਰ?
ਲੇਕਿਨ ਤੁਸੀਂ ਕੱਲ੍ਹ ਰਾਤ ਨੂੰ ਕਿਹਾ ਸੀ ਪ੍ਰਾਪਰਟੀ ਪਬਲਿਕ ਪਲੇਸ ਹੈਗਾ ਬੁਟੀਕ।
ਨਹੀਂ, ਮੈਂ ਤਾਂ ਇਹ ਗੱਲ ਕਹਿਣਾ ਵੀ ਹਲੇ ਐਮਐਲਆਰ ਵੀ ਨਹੀਂ ਅਸੀਂ ਲੈ ਕੇ ਆਂਦੀ, ਐਮਐਲਆਰ ਲੈ ਕੇ ਆਉਣੀ ਹੈ।
ਲੇਕਿਨ ਤੁਹਾਡੇ ਬਿਆਨ ਮੇਰੇ ਕੋਲ ਹੈਗੇ ਨੇ, ਤੁਸੀਂ ਕਹਿੰਦੇ ਪਬਲਿਕ ਪ੍ਰਾਪਰਟੀ ਹੈ ਇੱਕ ਬੁਟੀਕ।
ਬੁਟੀਕ ਤਾਂ ਪਬਲਿਕ ਪਲੇਸ ਹੀ
ਪਬਲਿਕ ਪ੍ਰਾਪਰਟੀ ਹੋ ਗਈ, ਇੱਕ ਘਰ ਦੇ ਵਿੱਚ ਹੈ, ਘਰ ਦੇ ਵਿੱਚੋਂ ਹੀ, ਇੱਕ ਦੁਕਾਨ ਦੇ ਵਿੱਚੋਂ ਹੀ ਹਮਲਾ ਕੀਤਾ ਗਿਆ। ਸੀਪੀ ਦਫ਼ਤਰ ਦੇ ਵਿੱਚ ਕੋਈ ਕਾਰਵਾਈ ਹੁੰਦੀ ਹੈ ਤਾਂ ਸੀਪੀ ਦਫ਼ਤਰ ਵੱਲੋਂ ਵੀ ਤਾਂ ਕਾਰਵਾਈ ਕੀਤੀ ਜਾਂਦੀ ਹੈ।
ਮੈਨੂੰ ਨਹੀਂ ਇਹਦੇ ਬਾਰੇ ਪਤਾ, ਤੁਸੀਂ ਤਾਂ ਆਪਣਾ ਦੇਖ ਲਓ, ਕਿਸੇ ਹੋਰ ਦਾ ਲੈ ਲਓ ਪਤਾ, ਮੈਨੂੰ ਨਹੀਂ ਪਤਾ। ਪਬਲਿਕ ਪਲੇਸ ਆ ਬੁਟੀਕ।
ਪਬਲਿਕ ਪਲੇਸ ਤੁਹਾਡੇ ਕਹਿਣ ਦੇ ਮੁਤਾਬਿਕ ਕਿਹੜੀ ਕਿਹੜੀ ਚੀਜ਼ ਪਬਲਿਕ ਪਲੇਸ ਹੁੰਦੀ ਸਰ?
ਬਿਲਕੁਲ ਹੈਗੀ ਹੈ। ਬ੍ਰਦਰ ਯਾਰ, ਸੌਰੀ, ਮੈਨੂੰ ਕਰ ਲੈਣ ਦੋ ਕੰਮ ਪਲੀਜ਼, ਠੀਕ ਆ?
ਜੀ, ਲੇਕਿਨ ਸਰ 40 ਘੰਟੇ, 40 ਮਿੰਟ ਬਾਅਦ ਆਏ ਹੋ ਸਰ।
ਲੈਗ ਬਿਹਾਈਂਡ। ਕੋਈ ਗੱਲ ਨਹੀਂ, ਦੇਖਿਆ ਨਹੀਂ ਮੈਂ ਹੋਰ ਵੀ ਕੰਮ ਕਰਕੇ ਆਇਆ।
40 ਮਿੰਟ ਬਾਅਦ ਤੁਸੀਂ
ਮੈਂ ਹੋਰ ਵੀ ਕੰਮ ਕਰਕੇ ਆਇਆ ਯਾਰ।
ਇੱਕ ਘੰਟਾ ਹਾਈਵੇ ਜਾਮ ਰਹਿੰਦਾ ਵਾ।
ਹੁਣ ਜੇ ਛੱਡੋਗੇ ਤਾਂ ਕੰਮ ਕਰੂੰਗਾ।
ਨਹੀਂ ਸਰ, ਤੁਹਾਨੂੰ ਛੱਡਿਆ 40 ਘੰਟੇ ਤੋਂ ਤੁਸੀਂ ਪਹੁੰਚੇ ਨਹੀਂ ਉੱਥੇ।
ਕੋਈ ਗੱਲ ਨਹੀਂ ਯਾਰ, ਮੈਂ ਇਹਨੂੰ ਕੰਮ ਕਰ ਰਿਹਾ।
ਅਗਰ ਮਹਿਲਾ ਨਾਲ ਇਨਸਾਫ ਜਾਂ ਤੁਹਾਡੇ ਅੰਦਰ ਇੱਕ ਐਸਐਚਓ ਹੋਣ ਦੀ ਤਮੰਨਾ ਹੁੰਦੀ ਹੈ, ਤੁਸੀਂ ਮੌਕੇ ਦੇ ਕਾਬਿਲ ਅਫਸਰ ਹੈਗੇ ਹੋ ਸਰ, ਮੰਨਦੇ ਵੀ ਆ।
ਜਿਹੜੀ ਉਹਨਾਂ ਦੀ ਕੰਪਲੇਂਟ ਸੀ ਬ੍ਰਦਰ, ਉਹ ਤੇ ਕਾਰਵਾਈ ਕੀਤੀ ਹੈ ਠੀਕ ਹੈ ਨਾ?
ਜੀ।
ਕੰਪਲੇਨ ਦੇ ਵਿੱਚ ਸਰ ਉਹਨਾਂ ਨੇ ਜੋ ਲਿਖਾਇਆ ਉਸ ਮੁਤਾਬਕ ਕਾਰਵਾਈ
ਨਹੀਂ, ਉਹ ਮੁਤਾਬਕ ਦੀ ਗੱਲ ਨਹੀਂ, ਇਹ ਤਾਂ ਮੈਰਿਟ ਅਸੀਂ ਦੇਖਣੀ ਹੈ ਜੀ, ਮੈਰਿਟ ਦੇਖਾਂਗੇ, ਜੇ ਹੋਊਗੀ ਤਾਂ।
ਉਹਦੇ ਵਿੱਚ ਲਿਖਾਇਆ ਗਿਆ ਜੀ ਅੰਦਰ ਵੜ ਕੇ ਕੁੱਟਮਾਰ ਕੀਤੀ ਗਈ ਹੈ, ਉਸ ਤੋਂ ਬਾਅਦ ਵੀ ਹੁਣ ਤੱਕ ਕਾਰਵਾਈ ਹੋਈ ਨਹੀਂ ਹੈ ਜੀ।
ਚਲੋ ਅੰਦਰ ਵੜ ਕੇ ਅੰਦਰ ਵੜ ਕੇ ਦੇਖ ਲਾਂਗੇ ਜੋ
ਲੇਕਿਨ ਲੋਕ ਤੁਹਾਡੇ ਤੇ ਯਕੀਨ ਕਰਦੇ ਕੁਲਵੰਤ ਜੀ।
ਬ੍ਰਦਰ, ਕਰਾਂਗੇ ਯਾਰ, ਜਿਹੜੀ ਬਣਦੀ ਉਹ ਕਰਾਂਗੇ।
ਕਿ ਲੋਕਾਂ ਨੂੰ ਕਿੱਦਾਂ ਹੁਣ ਇੱਥੇ ਛੁਟਕਾਰਾ ਮਿਲ ਸਕਦਾ, ਨਿਜਾਤ ਕਿੱਦਾਂ ਮਿਲ ਸਕਦੀ?
ਛੁਟਕਾਰੇ ਵਾਲੀ ਤਾਂ ਗੱਲ
ਜੋ ਧਰਨੇ ਪ੍ਰਦਰਸ਼ਨ ਹੁੰਦੇ ਨੇ, ਜੋ ਜਾਮ ਲੱਗਦਾ ਪਬਲਿਕ ਨੂੰ
ਨਹੀਂ, ਇਹ ਉਹ ਨਹੀਂ, ਦੇਖੋ ਪਬਲਿਕ ਵਾਲੀ ਗੱਲ ਨਹੀਂ, ਜੇ ਕੋਈ ਗਲਤ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਹੋ ਜੂ।
ਬਿਲਕੁਲ ਇਹੀ ਹੋਏਗਾ ਨਾ?
ਹੋਏਗਾ।
ਜੀ ਬਿਲਕੁਲ, ਇਹ ਕੁਲਵੰਤ ਜੀ ਦਾ, ਬਿਲਕੁਲ, ਇਹ ਕੁਲਵੰਤ ਜੀ ਦਾ ਆਹੀ ਕਹਿਣਾ ਸੀ।
ਇਹ ਮਸਲਾ ਸੀ ਜਿਹੜਾ ਚੰਡੀਗੜ੍ਹ ਰੋਡ ਤੇ ਧਰਨਾ ਲੱਗਿਆ, ਉਹ ਲੋਕਾਂ ਨੇ ਬਿਲਕੁਲ ਨਜਾਇਜ਼ ਕਾਨੂੰਨ ਦੇ ਖਿਲਾਫ ਕਾਰਵਾਈ ਕੀਤੀ ਹੈ, ਕਿਉਂਕਿ ਜੇ ਇਹਨਾਂ ਦੀ ਕੱਲ੍ਹ ਇੱਕ ਕੰਪਲੇਂਟ ਆਈ ਸੀ, ਉਸ ਕੰਪਲੇਂਟ ਤੇ ਜੋ ਬਣਦੀ ਕਾਰਵਾਈ ਸੀ ਪ੍ਰੀਵੈਂਟਿਵ ਐਕਸ਼ਨ 107/51 ਤਿੰਨ ਲੇਡੀਜ਼ ਤੇ ਇੱਕ ਜੈਂਟਸ ਦੇ ਖਿਲਾਫ ਕਰ ਦਿੱਤਾ ਗਿਆ ਸੀ। ਪਰ ਇਹ ਬਜਿੱਦ ਸੀ ਕਿ ਸਾਡਾ 452 ਦਾ ਪਰਚਾ ਦਰਜ ਕੀਤਾ ਜਾਵੇ। 452 ਕਲੀਅਰ ਕੱਟ ਹਾਊਸ ਟ੍ਰੈਸਪਾਸ ਆ, ਜਿੱਥੇ ਉਹ ਲੇਡੀਜ਼ ਕੰਮ ਕਰਦੀ ਆ, ਉਹ ਪਬਲਿਕ ਪਲੇਸ ਆ, ਬੁਟੀਕ ਆ। ਉਸ ਤੋਂ ਇਲਾਵਾ ਅੱਜ ਵੀ ਇਹਨਾਂ ਨੇ ਆ ਕੇ ਪ੍ਰੈਸ਼ਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਤਲਬ ਆਊਟ ਆਫ ਮੈਰਿਟ ਜਾ ਕੇ ਕਾਰਵਾਈ ਨਹੀਂ ਕੀਤੀ ਜਾ ਸਕਦੀ। ਜਿੰਨੀ ਬਣਦੀ ਸੀ ਉਨੀ ਕੀਤੀ ਆ, ਜਿੰਨੀ ਹੋਰ ਵੀ ਬਣੂ ਕਿਸੇ ਦੀ ਉਹ ਵੀ ਕਰਾਂਗੇ। ਬਟ ਜੇ ਇਹਨਾਂ ਨੇ ਜਾ ਕੇ ਉੱਥੇ ਇਕਾਈ ਹਸਪੀਟਲ ਦੇ ਕੋਲੇ ਹਾਈਵੇ ਜਾਮ ਕੀਤਾ, ਲੋਕਾਂ ਨੂੰ ਬੜੀ ਪਰੇਸ਼ਾਨੀ ਆਈ ਆ ਤੇ ਲਾਅ ਐਂਡ ਆਰਡਰ the we problem ਆਈ ਆ ਉੱਥੇ, ਉਹਦੇ ਰਿਗਾਰਡਿੰਗ ਜਿਹੜੇ ਬੰਦੇ ਅਸੀਂ ਲੈ ਕੇ ਰਾਉਂਡ ਅਪ ਕਰਾਂਗੇ ਤੇ ਉਹਨਾਂ ਦੇ ਖਿਲਾਫ ਅਸੀਂ 283 ਆਈਪੀਸੀ ਤੇ ਸੈਕਸ਼ਨ 8B national highway act ਆ ਜਿਹੜਾ 1956 ਦਾ, ਉਹਦੇ ਖਿਲਾਫ ਕਾਰਵਾਈ ਕਰਾਂਗੇ, ਜਿਹਦੇ ਵਿੱਚ 5 ਸਾਲ ਦੀ ਸਜ਼ਾ ਤੇ ਨਾਨ ਬੇਲੇਬਲ ਅਫੈਂਸ ਹੈ।
ਕਿੰਨੇ ਕੁ ਬੰਦੇ ਫੜ ਕੇ ਲਿਆਂਦੇ ਸਰ ਉੱਥੋਂ ਦੀ ਜਿਹੜਾ?
ਅਸੀਂ ਉੱਥੋਂ ਡਿਟੇਨ ਕੀਤੇ ਨੇ 8 ਬੰਦੇ ਤੇ ਇੱਕ ਲੇਡੀਜ਼ ਆ।
ਤੇ ਬਾਈ ਨੇਮਲੀ ਕੋਈ ਹੈਗੇ ਆ?
ਬਾਈ ਨੇਮ ਨਹੀਂ, ਹੁਣ 8 ਬੰਦੇ ਨੇ, ਉਹਨਾਂ ਦੇ ਨੇਮ ਪਤਾ ਮਤਲਬ ਜੋ ਵੀ ਹੈਗੇ ਨੇ ਉਹ ਐਗਜ਼ੈਕਟਲੀ ਮੇਰੇ ਯਾਦ ਨਹੀਂ।
ਓਕੇ।
ਪੰਜਾਬ ਦੀ ਮਸ਼ਹੂਰ ਸੂਫੀ ਗਾਇਕਾ।